ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੀਕੂ ਤੁਸੀਂ ਦੇਖ ਰਹੇ ਹੋ ਲੱਗੇ ਹੋਏ ਆ, ਪਰ ਬਹੁਤ ਸਾਰੇ ਚੀਕੂ ਆ ਜਿਹੜੇ ਹੁਣ ਉਹ ਪੱਕ ਗਏ ਸੀਗੇ ਤੇ ਅਸੀਂ ਲਾਹ ਵੀ ਲਏ ਸੀ ਦੇਖੋ। ਤੇ ਇਹਨਾਂ ਨੂੰ ਗਲਹਿਰੀਆਂ ਤੇ ਚਿੜੀਆਂ ਵੀ ਦੇਖੋ ਖਾਂਦੀਆਂ, ਅਸੀਂ ਨਹੀਂ ਰੋਕਦੇ ਇਹਨਾਂ ਨੂੰ। ਕੁਦਰਤ ਨੇ ਇਹ ਫਲ ਆ ਜਿਹੜੇ ਸਬਜ਼ੀਆਂ ਇਹਨਾਂ ਵਾਸਤੇ ਵੀ ਬਣਾਏ ਤੇ ਸਾਡੇ ਵਾਸਤੇ ਵੀ। ਤਾਂ ਚਲੋ ਜੇ ਪ੍ਰਮਾਤਮਾ ਨੇ ਸਾਨੂੰ ਦਿੱਤਾ ਕੁਝ ਤਾਂ ਇਹਨਾਂ ਨੂੰ ਵੀ ਅਸੀਂ ਖਾਣ ਦਈਏ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਕਸਰ ਹੀ ਸਾਡੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਕਿ ਚੀਕੂ ਤਾਂ ਬੜੇ ਹਾਰਡ ਹੁੰਦੇ ਆ, ਪੱਕਦੇ ਕਦੋਂ ਹੈ ਜਾਂ ਇਹਨੂੰ ਕਿਵੇਂ ਪਕਾਉਣਾ ਚਾਹੀਦਾ ਸਾਨੂੰ। ਤਾਂ ਇਹ ਗੱਲ ਕਿ ਚੀਕੂ ਜਿਹੜੇ ਆ ਵਾਕਈ ਕੋਈ ਸ਼ੱਕ ਨਹੀਂ ਕਿ ਬੜੇ ਹਾਰਡ ਹੁੰਦੇ ਆ, ਬੜੇ ਸਖਤ ਹੁੰਦੇ ਆ। ਤੇ ਕਿਵੇਂ ਪਤਾ ਲੱਗੇ ਕਿ ਜਿਹੜੇ ਚੀਕੂ ਆ ਉਹ ਲਾਹੁਣ ਯੋਗ ਹੋ ਗਏ ਆ, ਅਸੀਂ ਹੁਣ ਇਹਨਾਂ ਨੂੰ ਲਾਹੁਣਾ। ਤਾਂ ਮੈਂ ਤੁਹਾਨੂੰ ਦੱਸਦੀ ਹਾਂ, ਸਭ ਤੋਂ ਵੱਡੀ ਨਿਸ਼ਾਨੀ ਚੀਕੂ ਦੇ ਪੱਕਣ ਦੀ ਇਹ ਹੈ ਕਿ ਜਿਹੜੇ ਚੀਕੂ ਦੇ ਹੇਠਾਂ ਇੱਕ ਇੱਥੇ ਕੰਡਾ ਲੱਗਿਆ ਹੁੰਦਾ। ਜਦੋਂ ਚੀਕੂ ਪੱਕਣ ਕਿਨਾਰੇ ਹੁੰਦਾ ਤਾਂ ਉਹ ਕੰਡਾ ਆਪਣੇ ਆਪ ਝੜ ਜਾਂਦਾ। ਆ ਦੇਖੋ, ਇਸ ਚੀਕੂ ਤੇ ਕੋਈ ਕੰਡਾ ਨਹੀਂ ਹੈਗਾ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਹੈ ਇਹਨੂੰ। ਔਰ ਜਦ ਤੁਸੀਂ ਤੋੜੋਗੇ, ਜਿਹੜਾ ਚੀਕੂ ਪੱਕਿਆ ਹੋਊਗਾ ਤਾਂ ਉਹਦੇ ਵਿੱਚੋਂ ਦੁੱਧ ਨਹੀਂ ਨਿਕਲੂਗਾ। ਇਹ ਦੇਖੋ, ਇਹ ਚੀਕੂ ਹੈ ਜਿਹੜਾ ਇਹ ਪੱਕਿਆ ਹੋਇਆ, ਭਾਵੇਂ ਕਿ ਹਾਲੇ ਸਖਤ ਬਹੁਤ ਹੈ ਇਹ, ਪਰ ਫਿਰ ਵੀ ਇਹਨੂੰ ਅਸੀਂ ਲਾਹ ਸਕਦੇ ਹਾਂ। ਤੇ ਇਹ ਦੇਖੋ ਤੁਸੀਂ ਕਿ ਇਹਦੇ ਜਿਹੜਾ ਕੰਡਾ ਹੈ ਉਹ ਨਹੀਂ ਹੈਗਾ। ਇਹ ਦੇਖੋ, ਜਦੋਂ ਕਿ ਕੁਝ ਚੀਕੂ ਜਿਹੜੇ ਹੈਗੇ ਉਹਨਾਂ ਤੇ ਇਹ ਕੰਡਾ ਭਾਵੇਂ ਹਜੇ ਦੇਖੋ ਲੱਗਿਆ ਹੋਇਆ, ਪਰ ਫਿਰ ਵੀ ਇਹ ਪੱਕ ਚੁੱਕਿਆ, ਲਾਹੁਣ ਯੋਗ ਹੈ, ਕਿਉਂਕਿ ਇਹਦੇ ਵੀ ਪਿੱਛੇ ਜਿਹੜਾ ਦੁੱਧ ਆ ਉਹ ਨਹੀਂ ਨਿਕਲਿਆ। ਹੁਣ ਜਿੰਨੇ ਵੀ ਚੀਕੂ ਮੈਂ ਲਾਏ ਆ, ਮੈਂ ਕਾਫੀ ਸਾਰੇ ਚੀਕੂ ਲਾਏ ਆ ਹੁਣ, ਉਹ ਦੇਖੋ ਹੋਰ ਵੀ ਮੈਂ ਹਲੇ ਲਾਹੁਣੀ ਆ ਬੂਟੇ ਨਾਲੋਂ। ਇਹਨਾਂ ਸਾਰਿਆਂ ਨੂੰ ਅਸੀਂ ਹੁਣ ਕੀ ਕਰਾਂਗੇ, ਆਹ ਦੇਖੋ, ਆਹ ਥੋੜ੍ਹਾ ਜਿਹਾ ਜਿਵੇਂ ਇਹਨੂੰ ਕੱਚਾ ਕਹਿ ਸਕਦੇ ਹਾਂ, ਚੋਂ ਦੁੱਧ ਨਿਕਲਿਆ ਦੇਖੋ। ਤਾਂ ਇਹਨਾਂ ਚੀਕੂਆਂ ਨੂੰ ਅਸੀਂ ਅਖਬਾਰ ਦੇ ਵਿੱਚ ਲਪੇਟ ਕੇ ਇੱਕ ਗੱਤੇ ਦੇ ਡੱਬੇ 'ਚ ਰੱਖ ਦਿਓ ਤੇ ਉੱਤੋਂ ਉਹਨੂੰ ਅਖਬਾਰ ਨਾਲ ਢੱਕ ਦਿਓ। 3-4 ਦਿਨਾਂ ਦੇ ਵਿੱਚ ਚੀਕੂ ਆ ਖਾਣ ਯੋਗ ਹੋ ਜਾਂਦੇ ਆ ਔਰ ਬਹੁਤ ਹੀ ਮਿੱਠੇ ਚੀਕੂ ਹੁੰਦੇ ਆ। ਸਾਡੇ ਜਿਹੜੇ ਇਸ ਬੂਟੇ ਦੇ ਚੀਕੂ ਆ ਬੜੇ ਹੀ ਮਿੱਠੇ ਆ। ਤੁਸੀਂ ਦੇਖੋਗੇ ਕਿ ਜਿਵੇਂ ਹੀ ਜਿਹੜਾ ਚੀਕੂ ਆ ਦੇਖੋ ਨਵਾਂ, ਇਹਨੂੰ ਹੁਣ ਫੁੱਲ ਪੈਣੇ ਸ਼ੁਰੂ ਹੋ ਗਏ ਆ।
ਇਹ ਜਿਹੜੇ ਹੈਗੇ ਚੀਕੂ ਹੁਣ 2-4 ਮਹੀਨਿਆਂ ਤਾਈਂ ਨਵੇਂ ਚੀਕੂ ਬਣਨੇ ਸ਼ੁਰੂ ਹੋ ਜਾਣਗੇ। ਭਾਵ ਕਿ ਚੀਕੂ ਨੂੰ ਸਾਰਾ ਸਾਲ ਫਲ ਲੱਗਦਾ ਰਹਿੰਦਾ, ਪੂਰਾ ਸਾਲ। ਤੇ ਇਹਨੂੰ ਵੀ ਬਹੁਤ ਸਾਰੇ ਚੀਕੂ ਲੱਗੇ ਹੋਏ ਸੀ ਚੀਕੂ ਨੂੰ। ਚੀਕੂ ਜਿਹੜਾ ਹੈਗਾ ਉਹਨੂੰ ਬਹੁਤੇ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ, ਠੀਕ ਠੀਕ ਪਾਣੀ ਚਾਹੀਦਾ। ਤੇ 5 ਸਾਲ ਦਾ ਬੂਟਾ ਜਿਹੜਾ ਉਹ ਫਲ ਚੱਕਦਾ। ਉਸ ਤੋਂ ਪਹਿਲਾਂ ਇਹਨੂੰ ਫੁੱਲ ਪੈਂਦੇ ਆ, ਪਰ ਉਹ ਝੜ ਜਾਂਦੇ ਆ, ਚੀਕੂ ਨਹੀਂ ਬਣਦੇ ਉਹਨਾਂ ਦੇ, ਜਾਂ ਛੋਟੇ ਛੋਟੇ ਚੀਕੂ ਹੁੰਦੇ ਆ ਬਣ ਕੇ ਉਹ ਡਿੱਗ ਪੈਂਦੇ ਆ, ਕਿਉਂਕਿ ਬੂਟਾ ਹਜੇ ਆਪਣਾ ਜਿਹੜਾ ਹੈਗਾ ਉਹ ਫਲਾਂ ਦਾ ਭਾਰ ਚੁੱਕਣ ਦੇ ਯੋਗ ਨਹੀਂ ਹੋਇਆ ਹੁੰਦਾ। ਇਸ ਕਰਕੇ ਬੂਟਾ ਆਪਣੇ ਆਪ ਹੀ ਫਲ ਨੂੰ ਸਿੱਟ ਦਿੰਦਾ। ਤੇ ਜਦੋਂ ਬੂਟਾ ਵੱਡਾ ਹੋ ਗਿਆ, ਉਹਦੀ ਉਮਰ ਹੋ ਗਈ, ਤਾਂ ਫਿਰ ਉਹਨੂੰ ਬਹੁਤ ਸਾਰੇ ਫਲ ਲੱਗਣੇ ਸ਼ੁਰੂ ਹੋ ਜਾਂਦੇ ਆ। ਬਹੁਤ ਸਾਰੇ ਚੀਕੂ ਲੱਗੇ ਹੋਏ ਆ, ਉਚਾਈ 'ਤੇ ਆ। ਮੈਂ ਇਹਨਾਂ ਨੂੰ ਲਾਹੁਣ ਦੀ ਕੋਸ਼ਿਸ਼ ਕਰਦੀ ਹਾਂ ਹੁਣ। ਤੇ ਤੁਹਾਨੂੰ ਮੈਂ ਦੱਸਣਾ ਸੀਗਾ ਕਿ ਇਹਨਾਂ ਨੂੰ ਅਸੀਂ ਕਿਵੇਂ ਲਾਹੁਣਾ ਹੈ, ਕਦੋਂ ਲਾਹੁਣਾ ਹੈ ਤੇ ਕਿਸ ਤਰ੍ਹਾਂ ਇਹਨੂੰ ਪਕਾਉਣਾ ਅਸੀਂ। ਇੱਕ ਹੋਰ ਗੱਲ ਹੈ, ਇਹ ਚੀਕੂ ਦੇ ਜਿਹੜਾ ਆਹ ਹੇਠਾਂ ਵਾਲਾ ਥਾਂ ਹੈ, ਮੁੱਢ ਹੈ, ਇੱਥੇ ਕਰਕੇ ਘੱਟੋ ਘੱਟ 3 ਫੁੱਟ, 2.5-3 ਫੁੱਟ 'ਤੇ ਕਰਕੇ ਟੋਆ ਪੁੱਟ ਕੇ ਅਸੀਂ ਇੱਥੇ ਰਸੋਈ ਦਾ ਜਿਹੜਾ ਵੇਸਟ ਹੈ ਉਹ ਸੁੱਟ ਦਿੰਦੇ ਸੀ ਅਤੇ ਉੱਤੋਂ ਮਿੱਟੀ ਪਾ ਦਿੰਦੇ ਸੀ। ਉਹਦੀ ਜਿਹੜੀ ਕੰਪੋਸਟ ਤਿਆਰ ਹੋ ਜਾਂਦੀ ਹੈ, ਉਹ ਆਪਣੇ ਆਪ ਹੀ ਚੀਕੂ ਨੂੰ ਸਾਨੂੰ ਰੇਹ ਪਾਉਣ ਦੀ ਲੋੜ ਨਹੀਂ ਪਈ, ਕੋਈ ਖਾਦ ਪਾਉਣ ਦੀ ਲੋੜ ਨਹੀਂ ਪਈ, ਉਹਦੇ ਨਾਲ ਹੀ ਚੀਕੂ ਨੂੰ ਪ੍ਰੋਪਰ ਡਾਈਟ ਜਿਹੜੀ ਉਹ ਮਿਲਦੀ ਰਹੀ। ਬਾਕੀ ਸਿਉਂਕ ਤੋਂ ਬਚਾਉਣ ਵਾਸਤੇ ਸਾਨੂੰ ਸਮੇਂ-ਸਮੇਂ 'ਤੇ ਜਿਵੇਂ ਕਲੋਰੋ ਹੈ ਜਾਂ ਕੋਈ ਹੋਰ ਜਿਹੜੀ ਤੁਹਾਨੂੰ ਲੱਗਦਾ ਠੀਕ ਦਵਾਈ, ਉਹ ਪਾ ਸਕਦੇ ਆ। ਆਹ ਦੇਖੋ, ਇੱਕ ਹੋਰ ਤੋਤਾ ਆ ਗਿਆ। ਗਰਮੀ ਬਹੁਤ ਜ਼ਿਆਦਾ ਹੈ, ਬਹੁਤ ਗਰਮੀ ਹੈ ਤੇ ਪੰਛੀਆਂ ਨੂੰ ਬਹੁਤ ਪਿਆਸ ਲੱਗਦੀ ਹੈ। ਤੇ ਛਾਵੇਂ ਅਸੀਂ ਦੇਖੋ ਠੂਲਾ ਜਿਹਾ ਭਰ ਕੇ ਰੱਖਿਆ ਹੋਇਆ ਪਾਣੀ ਦਾ ਇੱਕ, ਬੜੇ ਹੀ ਪੰਛੀ ਆਉਂਦੇ ਆ ਇੱਥੇ ਪਾਣੀ ਪੀਣ। ਦੇਖੋ ਕਿੰਨਾ ਪਿਆਸਾ ਹੈ ਤੋਤਾ, ਬਹੁਤ ਪਿਆਸ ਲੱਗੀ ਇਹਨੂੰ, ਬਹੁਤ ਜ਼ਿਆਦਾ ਗਰਮੀ, ਘੱਟੋ ਘੱਟ 45 ਡਿਗਰੀ ਟੈਂਪਰੇਚਰ ਅੱਜ ਹੋਊਗਾ ਬੜੇ ਆਰਾਮ ਨਾਲ, ਕਿਉਂਕਿ ਬਾਹਰ ਮੈਂ ਹੁਣ ਖੜ੍ਹੀ ਹੋਈ ਹਾਂ ਤੇ ਇੰਨੀ ਗਰਮ ਹਵਾ ਹੈ ਕਿ ਟੋਲਰੇਟ ਨਹੀਂ ਹੁੰਦੀ। ਦੇਖੋ ਤੁਸੀਂ ਕਿੰਨਾ ਪਿਆਸਾ ਹੈ। ਪੰਛੀਆਂ ਲਈ ਪਾਣੀ ਸਾਨੂੰ ਜ਼ਰੂਰ ਰੱਖਣਾ ਚਾਹੀਦਾ। ਉਹ ਦੇਖੋ ਚਿੜੀ ਭੈਣ ਵੀ ਆ ਗਈ, ਉਹਨੂੰ ਵੀ ਪਿਆਸ ਲੱਗ ਗਈ, ਪਰ ਮਿੱਠੂ ਮੀਆਂ ਚਲੇ ਗਏ। ਚਲੋ ਹੁਣ ਇਹ ਪੀਣ ਆਊਗੀ ਪਾਣੀ, ਸ਼ਾਇਦ ਨਹੀਂ ਆਈ, ਚਲੋ ਕੋਈ ਗੱਲ ਨਹੀਂ, ਇਹਨੇ ਆ ਕੇ ਪੀ ਲੈਣਾ ਪਾਣੀ, ਇਹਨਾਂ ਵਾਸਤੇ ਰੱਖਿਆ ਹੋਇਆ। ਆਹ ਚੀਕੂ ਮੈਂ ਹੁਣੇ ਉਤਾਰਿਆ ਤੇ ਰੈਡੀ ਹੈ। ਦੇਖੋ ਰੁੱਖ ਦੇ ਉੱਤੇ ਵੀ ਤਿਆਰ ਹੋ ਜਾਂਦੇ ਆ, ਦੇਖੋ ਬਿਲਕੁਲ ਰੈਡੀ ਹੈ ਖਾਣ ਵਾਸਤੇ। ਪਰ ਜਦੋਂ ਤੱਕ ਰੁੱਖ ਦੇ ਉੱਤੇ ਚੀਕੂ ਤਿਆਰ ਹੁੰਦੇ ਆ, ਉਦੋਂ ਤੱਕ ਚਿੜੀਆਂ ਖਾ ਜਾਂਦੀਆਂ ਉਹਨੂੰ, ਗਲਹਿਰੀਆਂ ਖਾ ਜਾਂਦੀਆਂ। ਇਸ ਕਰਕੇ ਅਸੀਂ ਇਹਨੂੰ ਪਹਿਲਾਂ ਤੋੜ ਲੈਂਦੇ ਹਾਂ। ਜਿਵੇਂ ਜਿਵੇਂ ਫਲ ਤੋੜਾਂਗੇ, ਨਵੇਂ ਫੁੱਲ ਆਉਣੇ ਸ਼ੁਰੂ ਹੋ ਜਾਂਦੇ ਆ, ਤਾਂ ਬੂਟਾ ਜਿਹੜਾ ਹੈਗਾ ਨਵੇਂ ਫਲਾਂ ਨੂੰ ਜਿਹੜਾ ਹੈਗਾ ਬਣਾਉਣ ਵਾਸਤੇ ਰੈਡੀ ਹੋ ਜਾਂਦਾ, ਨਹੀਂ ਤਾਂ ਉਹਨੂੰ ਖੁਰਾਕ ਜਿਹੜੀ ਹੈ ਚੀਕੂ ਲਈ ਜਾਂਦੇ ਉਹਦੀ। ਤਾਂ ਇਹ ਰੈਡੀ ਹੈ ਪੂਰੀ ਤਰ੍ਹਾਂ। ਆਹ ਚੀਕੂ ਜਿਹੜਾ ਕਾਟੋ ਨੇ ਖਾਧਾ, ਇਹ ਵੀ ਬਿਲਕੁਲ ਤਿਆਰ ਹੈ। ਦੇਖੋ, ਹੱਥ ਨਾਲ ਨੱਪੇ ਤੋਂ ਇਹ ਦੇਖੋ ਤੁਸੀਂ, ਇਹ ਰੈਡੀ ਹੈ। ਇਹਨੇ ਇਸੇ ਲਈ ਖਾਧਾ। ਆਹ ਦੇਖੋ, ਇੱਧਰ ਬੁਲਬੁਲ ਨੇ ਟੱਕ ਲਾਇਆ ਹੋਇਆ ਤੇ ਇੱਧਰੋਂ ਕਾਟੋ ਨੇ। ਪੰਛੀ ਹਮੇਸ਼ਾ ਜਿਹੜੀ ਚੀਜ਼ ਤਿਆਰ ਹੁੰਦੀ, ਮਹਿਕ ਆ ਜਾਂਦੀ ਉਹਨਾਂ ਨੂੰ ਤੇ ਉਹਨੂੰ ਖਾਣਾ ਸ਼ੁਰੂ ਕਰ ਦਿੰਦੇ ਆ। ਬੱਦਲਵਾਈ ਹੋ ਗਈ ਹੈ, ਗਰਮੀ ਬਹੁਤ ਜ਼ਿਆਦਾ ਸੀਗੀ। ਦੇਖੋ ਤੁਸੀਂ, ਛਾਂ ਹੋ ਗਈ ਹੈ ਬੱਦਲਾਂ ਦੀ। ਚਲੋ ਜੇ ਥੋੜ੍ਹਾ ਬਹੁਤਾ ਛਿੱਟਾ ਆ ਜੇ ਤਾਂ ਮੌਸਮ ਥੋੜ੍ਹਾ ਜਿਹਾ ਟੋਲਰੇਬਲ ਹੋ ਜਾਊਗਾ, ਅਦਰਵਾਈਜ਼ ਗਰਮੀ ਤਾਂ ਬਹੁਤ ਜ਼ਿਆਦਾ ਹੈ। ਤੇ ਇੱਥੇ ਹੁਣ ਜਿੰਨੇ ਰੁੱਖ ਹੋਣ ਘਰੇ ਚੰਗੇ ਹੀ ਹੁੰਦੇ ਆ, ਕਿਉਂਕਿ ਇੱਥੇ ਪਹਿਲਾਂ ਬੁਲਬੁਲਾਂ ਬੈਠੀਆਂ ਸੀਗੀਆਂ ਅੰਜੀਰ ਦੀ ਛਾਵੇਂ, ਇਹਨਾਂ ਜਿਹੜੇ ਹੈਗੇ ਆ ਗੁਲਦੌਦੀ ਦੇ ਬੂਟਿਆਂ ਦੇ ਵਿੱਚ ਬੈਠੀਆਂ ਸੀ ਛਾਵੇਂ। ਜਦੋਂ ਕੋਈ ਬਾਹਰ ਆਉਂਦਾ, ਮੈਂ ਤਾਂ ਚੁੱਪਚਾਪ ਆਰਾਮ ਨਾਲ ਇਨ ਪੰਛੀਆਂ ਨੂੰ ਬਿਨਾਂ ਡਿਸਟਰਬ ਕੀਤੇ ਵੀਡੀਓ ਬਣਾਉਣੀ ਹੁੰਦੀ ਤਾਂ ਕਿ ਡਿਸਟਰਬ ਨਾ ਹੋਣ, ਪਰ ਜਦੋਂ ਕੋਈ ਅੰਦਰੋਂ ਬਾਹਰ ਆ ਜਾਂਦਾ ਤਾਂ ਇੱਕਦਮ ਉੱਡ ਜਾਂਦੇ ਆ। ਹੁਣ ਛਾਂ ਹੋਣ ਕਰਕੇ ਫੇਰ ਇੱਕ ਵਾਰੀ ਪੰਛੀ ਜਿਹੜੇ ਇੱਥੋਂ ਚਲੇ ਗਏ ਆ। ਜਦੋਂ ਧੁੱਪ ਹੋਊਗੀ ਉਦੋਂ ਫੇਰ ਇੱਥੇ ਆ ਜਾਣਗੇ, ਕਿਉਂਕਿ ਇੱਥੇ ਇਹਨਾਂ ਨੂੰ ਛਾਂ ਮਿਲਦੀ ਹੈ, ਠੰਡਕ ਹੁੰਦੀ ਹੈ। ਤਾਂ ਚਲੋ ਫਰੈਂਡਸ, ਅੱਜ ਲਈ ਇੰਨਾ ਹੀ। ਕੱਲ੍ਹ ਨੂੰ ਕਿਸੇ ਹੋਰ ਟੌਪਿਕ ਨਾਲ ਹਾਜ਼ਰ ਹੋਵਾਂਗੀ। Thanks for watching and take care.